ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ ਕਿ ਸਾਡਾ ਸੱਜਣ ਇਸ ਦੌਰ ਦੇ ਵਿੱਚ ਕਿਹੜਾ ਵਾ, ਇਸ ਮਾਸ਼ਰੇ ਦੇ ਵਿੱਚ। ਮੈਂ ਕਹਿੰਦੀ ਹਾਂ ਬੜੀ ਇੰਟਰਸਟਿੰਗ ਕਥਾ ਵਾ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਸੱਜਣ ਕੌਣ ਹੈ? ਜਿਹਦੇ ਨਾਲ ਸਦਾ ਬਣੀ ਰਵੇ। ਤੇ ਉਹ ਸੱਜਣ ਕਿਹੜਾ ਹੁੰਦਾ ਜਿਹਦੇ ਨਾਲ ਸਦਾ ਬਣੀ ਰਵੇ? ਕਿੰਨੇ ਕੁ ਸੱਜਣ ਆ ਜਿਨ੍ਹਾਂ ਨਾਲ ਸਦਾ ਬਣੀ ਰਹਿੰਦੀ ਆਪਣੀ ਭਲਾ? ਜਦੋਂ ਤੱਕ ਤੁਸੀਂ ਉਹਦੇ ਮੁਤਾਬਕ ਚੱਲੇ, ਸਮਝ ਆ ਗਈ ਹੁਣ, ਉਦੋਂ ਤੱਕ ਆਪਾਂ ਸਹੀ ਆ। ਤੇ ਜਦੋਂ ਕਿਤੇ ਆਪਾਂ ਉਹਦੇ ਮੁਤਾਬਕ ਨਾ ਚੱਲੇ, ਉਹਨੇ ਕਹਿਣਾ ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸਰਬੰਧ। ਮਨ ਦੇ ਪਿੱਛੇ ਤੁਰਨ ਵਾਲੀ ਦੋਸਤੀ ਵੀ ਇਦਾਂ ਦੀ ਹੁੰਦੀ ਆ। ਜਿੱਚਰ ਪਹਿਨਣ ਖਾਵਣੇ ਤਿੱਚਰ ਰੱਖਣ ਗੰਢ। ਜਦੋਂ ਤੱਕ ਪਹਿਨਣ ਖਾਣ ਵਾਲੀ ਦੇ ਜਾਓਗੇ ਗੰਢ ਹੈ। ਜਿਤ ਦਿਨ ਕਿਛੂ ਨਾ ਹੋਵਈ ਤਿਤ ਦਿਨ ਬੋਲਣ ਗੰਦ। ਜਦੋਂ ਪਤਾ ਲੱਗ ਗਿਆ ਜੇਬ ਚੋਂ ਪੈਸੇ ਮੁੱਕ ਗਿਆ, ਸਭ ਤੋਂ ਵੱਧ ਗੰਦ ਵੀ ਉਹਨੇ ਬੋਲਣਾ, ਉਸੇ ਮਿੱਤਰ ਨੇ ਜਿਹਦੇ ਨਾਲ ਬਹਿ ਕੇ ਖਾਧਾ, ਕਿਉਂਕਿ ਉਹ ਤੁਹਾਨੂੰ ਉਹਦੇ ਬਾਰੇ ਤੁਹਾਨੂੰ ਉਹਨੂੰ ਤੁਹਾਡੇ ਬਾਰੇ ਪਤਾ ਹੈ। ਤੇ ਸਭ ਤੋਂ ਘਟੀਆ ਕਰੈਕਟਰ ਪਤਾ ਕਿਹੜਾ ਹੁੰਦਾ? ਜਦੋਂ ਤੁਸੀਂ ਕਿਸੇ ਨਾਲ ਦੋਸਤੀ ਕਰਕੇ ਤੁਹਾਨੂੰ ਨੇ ਆਪਣੇ ਅੰਦਰ ਦੀ ਪਰਿਵਾਰ ਦੀ ਕੋਈ ਗੱਲ ਦੱਸੀ ਹੈ ਨਾ, ਜੇ ਦੋਸਤੀ ਟੁੱਟ ਵੀ ਗਈ ਹੈ ਨਾ, ਉਹ ਗੱਲ ਉੱਥੇ ਛੱਡ ਦਿਓ। ਉਹਦਾ ਬਾਅਦ ਚ ਤਾਨਾ ਮਿਹਣਾ ਮਾਰਨਾ ਕਿ ਤੂੰ ਉਦੋਂ ਮੈਨੂੰ ਆਪਣੇ ਦੱਸਿਆ ਸੀ ਨਾ ਭਰਾ ਬਾਰੇ, ਭਤੀਜੇ ਬਾਰੇ, ਜਦੋਂ ਤੈਨੂੰ ਦੱਸਿਆ ਸੀ ਨਾ ਉਦੋਂ ਤੂੰ ਉਹਦਾ ਦੋਸਤ ਸੀ, ਉਹ ਤੇਰਾ ਦੋਸਤ ਸੀ। ਅੱਜ ਤੂੰ ਵੈਰ ਪਾਲ ਕੇ ਬਹਿ ਗਿਆ, ਅੱਜ ਤੇ ਤੈਨੂੰ ਉਹਦੀਆਂ ਚੰਗੀਆਂ ਗੱਲਾਂ ਵੀ ਮਾੜੀਆਂ ਲੱਗਣੀਆਂ ਭਾਈ। ਕਰੈਕਟਰ ਦਾ ਅਰਥ ਕੋਈ ਪਰਾਇਆ ਸੰਗ ਕਰਨਾ ਹੀ ਕਰੈਕਟਰ ਤੋਂ ਡਿੱਗੇ ਦੀਆਂ ਨਿਸ਼ਾਨੀਆਂ ਨਹੀਂ ਹੁੰਦੀਆਂ, ਕੋਈ ਨਸ਼ਾ ਪੀਣਾ ਕਰੈਕਟਰ ਤੋਂ ਡਿੱਗੇ ਦੀਆਂ ਨਿਸ਼ਾਨੀਆਂ ਨਹੀਂ ਹੁੰਦੀਆਂ। ਕਿਸੇ ਨਾਲ ਬਹਿ ਕੇ ਖਾ ਕੇ ਉਹਨੇ ਆਪਣੇ ਪਰਿਵਾਰ ਦਾ ਕੋਈ ਦੁੱਖ ਤੇਰੇ ਨਾਲ ਫੋਲਿਆ ਹੋਵੇ ਤੇ ਤੂੰ ਉਹਦੇ ਵੀ ਮਿਹਣੇ ਮਾਰੇ ਬਾਅਦ ਵਿੱਚ, ਇਹ ਸਭ ਤੋਂ ਘਟੀਆ ਕਿਰਦਾਰ ਦੀ ਨਿਸ਼ਾਨੀ ਹੁੰਦੀ ਹੈ ਪਿਆਰੇ, ਨੀਵੇਂ ਪੱਧਰ ਦੇ ਕਰੈਕਟਰ ਦੀ ਨਿਸ਼ਾਨੀ ਹੁੰਦੀ ਹੈ। ਉਦੋਂ ਛੱਡ ਦੇ, ਠੀਕ ਹੈ, ਹਸਬੈਂਡ ਵਾਈਫ ਹੈ, ਤਲਾਕ ਹੋਣਾ ਠੀਕ ਹੈ, ਨਹੀਂ ਬਣਦੀ ਭਾਈ ਤੇਰਾ ਆਪਣਾ ਰਾਹ, ਪਰ ਜਿਹੜਾ ਉਸ ਵਕਤ ਆਪਣਾ ਰਿਸ਼ਤਾ ਸੀ, ਉਸ ਵਕਤ ਤੇਰੀ ਮੇਰੇ ਨਾਲ ਗੱਲ ਸੀ, ਉਹਨੂੰ ਖਤਮ, ਬਸ ਸਟਾਪ। ਇਹ ਉੱਚੇ ਕਰੈਕਟਰ ਦੀ ਨਿਸ਼ਾਨੀ ਹੁੰਦੀ ਹੈ। ਤੋ ਇਹ ਕਰੈਕਟਰ ਬਣਦਾ Gurbani ਚੋਂ, Gurbani ਪੜ੍ਹਿਆ, ਸਮਝਿਆ, ਵਿਚਾਰਿਆ। ਸੱਜਣ ਸੋ ਜੋ ਰਾਸ, ਸੱਜਣ ਕੌਣ ਹੈ? ਜਿਹੜਾ ਸਦਾ ਹੀ ਰਾਸ ਆਉਂਦਾ ਰਵੇ, ਜਿਹਦੇ ਨਾਲ ਸਦਾ ਬਣੀ ਰਵੇ। ਤੇ ਫਿਰ ਐਸਾ ਸੱਜਣ ਤੇ ਇੱਕੋ ਹੀ ਹੈ ਪਿਆਰਿਓ, ਕਿਹੜਾ ਭਲਾ? ਉਹ ਮੇਰਾ ਗੁਰੂ ਸੱਜਣ। ਸੱਜਣ ਸੱਚਾ ਪਾਤਸ਼ਾਹ ਜਿਸ ਪਾਸ ਬੈਠਿਆਂ ਸੋਹੀਐ। ਜਿਹਦੇ ਕੋਲ ਬੈਠਿਆਂ ਨਾ ਇੰਨੇ ਸੋਹਣੇ ਲੱਗੀਦਾ ਵੀ ਜੇ ਘਰੋਂ ਮਾਂ ਦਾ ਫੋਨ ਵੀ ਆ ਜਾਏ, ਪੁੱਛੇ ਪੁੱਤ ਕਿੱਥੇ ਬੈਠਾ, ਤੇ ਬੱਚਾ ਕਹੇ ਮਾਂ ਮੈਂ ਗੁਰੂ ਦੇ ਕੋਲ ਬੈਠਾ, ਤੇ ਮਾਂ ਆਂਦੀ ਹੈ ਜੁਗ ਜੁਗ ਜੀ ਪੁੱਤ। ਬਾਪ ਆਂਦਾ ਪੁੱਤ ਜੁਗ ਜੁਗ ਜੀ, ਤੂੰ ਚੰਗੇ ਸੱਜਣ ਕੋਲ, ਚੰਗੇ ਗੁਰੂ ਕੋਲ ਬੈਠਾ, ਚੰਗੇ ਉਸਤਾਦ ਕੋਲ ਬੈਠਾ, ਤੈਨੂੰ ਘੜੇਗਾ, ਤੇਰੀ ਸੁਰਤ ਘੜੇਗਾ। ਤੁਮ ਚੰਦਨ ਹਮ ਅਰਿੰਡ ਬਾਪੁਰੇ, ਸੰਗ ਤੁਮਾਰੇ ਬਾਸਾ। ਨੀਚ ਰੂਖ ਤੇ ਊਚ ਭਏ ਹੈ, ਗੰਧ ਸੁਗੰਧ ਨਿਵਾਸਾ। ਮਾਧੋ ਸਤ ਸੰਗਤ ਸ਼ਰਨ ਤੁਮਾਰੀ। ਹੇ ਮਾਧੋ, ਤੁਹਾਡੀ ਸਤ ਸੰਗਤ ਵਿੱਚ ਰਹਿ ਕੇ ਅਸੀਂ ਤਰ ਗਏ। ਹਮ ਅਵਗੁਣ ਤੁਮ ਉਪਕਾਰੀ, ਤੁਸੀਂ ਪਰਉਪਕਾਰ ਕਰਨ ਵਾਲੇ ਹੋ, ਅਸੀਂ ਔਗਣਾਂ ਨਾਲ ਭਰੇ ਪਏ ਹਾਂ ਮਹਾਰਾਜ। ਇਸ ਕਰਕੇ ਸਾਧ ਸੰਗਤ ਜੀ, ਹਮ ਅਸੀਂ ਉਹ ਹਾਂ ਜਿਹੜੇ ਔਗਣਾਂ ਨਾਲ, ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ, ਹਮ ਮੂਰਖ ਤੂੰ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਮਾਧੋ ਹਮ ਐਸੇ। ਇੱਕ ਚੇਤੇ ਹੋਰ ਰੱਖਿਓ, ਜਦੋਂ ਕਿਸੇ ਨਾਲ ਵਿਗੜ ਜਾਏ ਨਾ, ਉਹਦੀ ਅਛਾਈ ਚੇਤੇ ਕਰੋ। ਮੰਨ ਲਓ ਭਰਾ ਭਰਾ ਦੀ ਵਿਗੜ ਗਈ ਹੈ, ਭੈਣ ਭੈਣ ਦੀ ਵਿਗੜ ਗਈ ਹੈ, ਨੂੰਹ ਸੱਸ ਦੀ ਵਿਗੜ ਗਈ ਹੈ, ਪਿਓ ਪੁੱਤ ਦੀ ਵਿਗੜ ਗਈ ਹੈ, ਦੋਸਤ ਦੀ ਵਿਗੜ ਗਈ ਆਪਸ ਵਿੱਚ। ਸਾਡਾ ਦਿਮਾਗ ਕੀ ਕਰਦਾ ਉਸ ਕੰਮ ਉਸ ਵਕਤ ਉਹ ਨੈਗੇਟਿਵ ਗੱਲਾਂ ਕੱਢ ਕੱਢ ਕੇ ਲਿਆਉਂਦਾ। ਉਹਦਾ ਕੰਮ ਇਹ ਹੈ ਨਾ, ਬ੍ਰੇਨ ਕੰਮ ਇਦਾਂ ਕਰਦਾ, ਉਹਨੇ ਫਿਰ ਕਿੱਥੇ ਜਿੱਥੇ ਗਲਤ ਹੋਇਆ ਨਾ ਉਹ ਕੱਢ ਕੱਢ ਲਿਆਉਣੀ ਆ, ਤਾਂ ਕਿ ਤੁਹਾਡੇ ਮਨ 'ਚ ਜਿਹੜੀ ਮਾੜੀ ਮੋਟੀ ਵੀ ਕਿਤੇ ਪਿਆਰ ਬਚਿਆ ਨਾ, ਉਹਨੇ ਚੁੱਕਣਾ ਵਾ। ਮਨ ਖੋਤਾ ਜੋ ਉਹਨੇ ਉਹਨੇ ਅੰਦਰੋਂ ਸਭ ਕੁਝ ਚੱਕ ਦੇਣਾ। ਉਦੋਂ ਮਨ ਨੂੰ ਸਟਾਪ ਕਰ ਦਿਓ, ਚੁੱਪ, ਹੁਣ ਮੈਂ ਪੋਜ਼ਿਟਿਵ ਵਿਚਾਰ ਚੱਕਾਂ ਉਹਦੇ ਅੰਦਰੋਂ। ਕਿੱਥੇ ਕਿੱਥੇ ਉਹਨੇ ਮੇਰਾ ਕੰਮ ਸਵਾਰਿਆ, ਕਿੱਥੇ ਕਿੱਥੇ ਮੇਰਾ ਉਹਨੇ ਭਲਾ ਕੀਤਾ, ਕਿੱਥੇ ਕਿੱਥੇ ਮੇਰੇ ਉਹ ਕੰਮ ਆਇਆ। ਦੋ ਮਿੰਟ ਸੋਚਣ ਤੋਂ ਬਾਅਦ ਨਾ ਤੁਹਾਡੇ ਦਿਮਾਗ 'ਚ ਜਿਹੜਾ ਕੈਮੀਕਲ ਬਣ ਰਿਹਾ ਸੀ ਨਾ, ਜ਼ਹਿਰ ਬਣ ਰਿਹਾ ਸੀ, ਉਹ ਅੰਮ੍ਰਿਤ ਵਿੱਚ ਤਬਦੀਲ ਹੋ ਜਾਣਾ। ਤੇ ਤੁਸੀਂ ਸਵੇਰੇ ਉੱਠ ਕੇ ਪਤਾ ਕਹਿਣਾ, ਉਹ ਭਾਊ ਛੱਡ, ਤੂੰ ਵੀ ਭੁੱਲ ਤੇ ਮੈਂ ਵੀ ਭੁੱਲ, ਆਪਾਂ ਅੱਗੇ ਵਧੀਏ। ਜ਼ਿੰਦਗੀ ਵਿੱਚ ਐਦਾਂ ਵੀ ਲੋਕ ਇਕੱਠੇ ਹੁੰਦੇ ਆਏ ਨੇ ਪਿਆਰੇ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ ਕਿ ਇਸ ਦੌਰ ਦੇ ਕਿ ਇਸ ਸਮਾਜ ਦੇ ਵਿੱਚ ਸਾਡਾ ਸੱਜਣ ਕੌਣ ਹੈ। ਅਸੀਂ ਹਰ ਇੱਕ ਨੂੰ ਆਪਣੀਆਂ ਗੱਲਾਂ ਬਾਤਾਂ ਦੱਸਦੇ ਹਾਂ, ਲੇਕਿਨ ਸਾਡਾ ਸੱਜਣ ਕੌਣ ਹੈ? ਸੱਜਣ ਸਾਡਾ ਕੋਈ ਦੋਸਤ, ਕੋਈ ਰਿਸ਼ਤੇਦਾਰ, ਅਸੀਂ ਜਿਨ੍ਹਾਂ ਨੂੰ ਗੱਲਾਂ ਦੱਸਦੇ ਹਾਂ ਉਹ ਸਾਡੇ ਸੱਜਣ ਉਸ ਲਈ ਹੋ ਸਕਦੇ ਨੇ ਜਿਸ ਲਈ ਕਿ ਸਾਡੇ ਨਾਲ ਕੋਈ ਕੋਈ ਗੱਲ ਉਹਨਾਂ ਦੀ ਹੋ ਜਾਏ ਜਾਂ ਅਣਬਣ ਹੋ ਜਾਏ ਅਤੇ ਉਹ ਸਾਡਾ ਜਿਹੜਾ ਅਸੀਂ ਉਹਨਾਂ ਨੂੰ ਕੋਈ ਰਾਜ਼ ਦੱਸਿਆ, ਕੋਈ ਗੱਲ ਦੱਸੀ ਹੈ, ਉਹਨੂੰ ਉਹ ਦੂਸਰਿਆਂ ਤੀਕਰ ਨਾ ਦੱਸਣ। ਕਿਉਂਕਿ ਅੱਜ ਕੱਲ੍ਹ ਹੁੰਦਾ ਵਾ ਕਿ ਅਗਰ ਅਸੀਂ ਕਿਸੇ ਦੋਸਤ ਨੂੰ ਗੱਲ ਦੱਸਦੇ ਹਾਂ, ਥੋੜ੍ਹੀ ਲੜਾਈ ਹੋ ਜਾਂਦੀ ਹੈ ਤਾਂ ਉਹ ਸਾਰਿਆਂ ਨੂੰ ਦੱਸਦਾ ਫਿਰਦਾ ਹੁੰਦਾ ਕਿ ਆਹ ਇੰਝ ਇਹਨੇ ਮੈਨੂੰ ਇੰਝ ਦੱਸਿਆ ਸੀ ਫਲਾਣੇ ਦੇ ਬਾਰੇ 'ਚ, ਫਲਾਣੇ ਦੇ ਬਾਰੇ 'ਚ। ਇਹ ਕੋਈ ਸੱਜਣ ਨਹੀਂ ਹੁੰਦਾ। ਸੱਜਣ ਇਹੋ ਜਿਹਾ ਹੋਣਾ ਚਾਹੀਦਾ ਵੈ ਕਿ ਜਿਹੜਾ ਕਿ ਜਿਹਨੂੰ ਅਸੀਂ ਆਪਣੀ ਗੱਲ ਦੱਸੀਏ ਅਤੇ ਉਹ ਉਹਨੂੰ ਛੁਪਾ ਕੇ ਰੱਖੇ, ਦੂਸਰਿਆਂ ਨੂੰ ਕੋਈ ਲੜਾਈ ਵੀ ਹੋ ਜਾਏ, ਕੁਛ ਵੀ ਹੋਵੇ ਤਾਂ ਉਹਨੂੰ ਨਾ ਦੱਸੇ। ਔਰ ਇਹ ਸੱਜਣ ਜਿਹੜਾ ਨਾ ਸਿਰਫ ਇੱਕ ਹੀ ਹੋ ਸਕਦਾ ਵੈ, ਰੱਬ ਹੋ ਸਕਦਾ, ਗੁਰੂ ਹੋ ਸਕਦਾ ਵੈ। ਸਾਨੂੰ ਇਹਨਾਂ ਨੂੰ ਆਪਣੇ ਸੱਜਣ ਬਣਾਉਣਾ ਚਾਹੀਦਾ ਵੈ। ਆਪਣਾ ਦੁੱਖ ਦਰਦ ਹਰ ਕੁਛ ਜਾ ਕੇ ਇਹਨਾਂ ਨੂੰ ਦੱਸਣਾ ਚਾਹੀਦਾ ਵੈ, ਕਿਉਂਕਿ ਇਹ ਸ ਇਹ ਕਿਸੇ ਨੂੰ ਨਹੀਂ ਦੱਸਣਗੇ, ਕਿਉਂਕਿ ਇਹੋ ਜਿਹਾ ਸੱਜਣ ਜਿਹੜਾ ਨਾ ਉਹ ਹੀ ਸਾਡੀ ਜ਼ਿੰਦਗੀ ਦੇ ਵਿੱਚ ਹੋਣਾ ਚਾਹੀਦਾ, ਨਾ ਕਿ ਜਿਹੜੇ ਅੱਜ ਕੱਲ੍ਹ ਦੇ ਦੋਸਤ ਅਤੇ ਰਿਸ਼ਤੇਦਾਰੀਆਂ ਅਸੀਂ ਕਿ ਜਿਨ੍ਹਾਂ ਨੂੰ ਆਪਣਾ ਸੱਜਣ ਸਮਝਦੇ, ਇਹ ਕੁਛ ਵੀ ਨਹੀਂ ਹੈ। ਸਾਨੂੰ ਇੱਕ ਅੱਲਾ ਨੂੰ ਮੰਨਣਾ ਚਾਹੀਦਾ, ਇੱਕ ਓੰਕਾਰ। ਸਾਨੂੰ ਇਹਨਾਂ ਦੇ ਅੱਗੇ ਜਾ ਕੇ ਆਪਣੇ ਦੁੱਖ ਦਰਦ ਸਾਰੇ ਦੱਸਣੇ ਚਾਹੀਦੇ ਆ ਔਰ ਉਹੀ ਇਹਨਾਂ ਦਾ ਹੱਲ ਕਰਦੇ ਨੇ। ਸਾਨੂੰ ਇਹੋ ਜਿਹੇ ਲੋਕਾਂ ਦੇ ਲਾਗੇ ਨਹੀਂ ਜਾਣਾ ਚਾਹੀਦਾ। ਮੈਨੂੰ ਤਾਂ ਇਹਨਾਂ ਦੀ ਕਥਾ ਜਿਹੜੀ ਬੜੀ ਵਧੀਆ ਲੱਗੀ ਹੈ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ।